ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ ਤੇ ਸੂਈ ਸਵਾਈ ਆ। ਤੇ ਸੂਈ ਦਾ ਇਹੀ ਵਾਧਾ ਵਾ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਕਰਾ ਲਓ। ਸਾਡੀ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ। ਤੇ ਬਾਕੀ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਜੋ ਵੀ ਸਾਰਾ ਕੁਝ ਆਪਣਾ ਪਹਿਲਾਂ ਹੀ ਵੇਚ ਚਾਖ ਕੇ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਹਰਪ੍ਰੀਤ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਵੇਚ ਗਿਆ ਉਦਣ ਵਾਲਾ ਮਾਲ ਫਿਰ?
ਉਹ ਵੇਚ ਗਿਆ ਹਰਪ੍ਰੀਤ ਜੀ, ਉਹ 2-3 ਘੰਟਿਆਂ 'ਚ ਵੇਚ ਗਿਆ।
ਤੇ ਉਦੋਂ ਤੋਂ ਬਾਅਦ ਵੀ ਕਿੰਨਾ ਮਾਲ ਵੇਚ ਗਿਆ ਫਿਰ?
ਉਹ ਤੋਂ ਤੋਂ ਬਾਅਦ ਗਾਵਾਂ ਫਿਰ ਹੋਰ ਆਈਆਂ ਸੀ, ਚਲੋ ਵੀ ਆਪਣੇ ਮੇਲ ਨਹੀਂ ਹੋਇਆ।
ਹਾਂਜੀ।
ਤੇ ਹੁਣ ਫਿਲਹਾਲ ਇੱਕੋ ਹੀ ਆਪਣੇ ਕੋਲ ਵੀਰ ਜੀ।
ਇੱਕੋ ਰਹਿ ਗਈ ਹੈ ਨਾ ਹੁਣ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਵੀਰ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 99144 394। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ।
ਠੀਕ ਹੈ।
ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਚਾਟੀਵਿੰਡ।
ਠੀਕ ਹੈ ਜੀ।
ਹਾਂਜੀ।
ਤੇ ਇੱਕੋ ਹੀ ਗਾਂ ਤੁਹਾਨੂੰ ਵਿਖਾਉਣੀ ਆ ਅੱਜ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਇਹ ਹਰਪ੍ਰੀਤ ਜੀ ਸੂਆ ਤੇ ਦੂਜਾ ਵਾ।
ਅੱਛਾ।
ਇਹ ਥੋੜੀ ਸਾਂਭੀ ਨਹੀਂ ਗਈ।
ਸਾਂਭੀ ਘੱਟ ਆ।
ਹਾਂ।
ਜਿਹੋ ਜੀ ਗਾਂ ਵਾ ਉਹੋ ਜੀ ਪੂਰੀ ਸਾਂਭ ਨਹੀਂ ਕੀਤੀ ਗਈ।
ਹਾਂ, ਹਾਂਜੀ ਹਾਂਜੀ, ਉਹ ਤਾਂ ਵੱਛੀ ਫੈਸ਼ਨ ਵਾਲੀ ਆ।
ਤੇ ਬੱਚਾ ਕੀ ਜੇ ਮਗਰ?
ਤੇ ਬੱਚਾ ਮਗਰ ਵੱਛੀ ਆ ਗਈ ਯਾਰ ਵੀਰ ਜੀ।
ਮਗਰ ਵੱਛੀ ਆ। ਕੋਈ ਆਪਣੇ ਹਿਸਾਬ ਨਾਲ ਲਾ ਲੇ ਕਿੰਨੇ ਕੁ ਚਿਰ ਦੀ ਹੋਊਗੀ, ਜੋ ਵੀ ਕੁਛ ਆ।
ਹਾਂਜੀ। ਕੋਈ ਡੇਢ ਕੁ ਮਹੀਨੇ ਦੀ ਆਂਦੇ, ਦੋ ਦੀ ਹੋਊਗੀ।
ਡੇਢ ਦੋ ਦੇ ਲਾਗੇ ਬੰਨੇ ਕਹਿੰਦੇ ਹੈਗੀ ਆ, ਬਾਹਰ ਵੀ ਹੋ ਸਕਦੀ ਆ, ਬਾਕੀ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ, ਜੋ ਕੋਈ ਵੀਰ ਜੀ ਸਾਹਮਣੇ ਹੀ ਆ।
ਆਪਣਾ ਕੋਈ ਅੰਦਾਜ਼ਾ ਲਾ ਲੇ। ਤੋਰੋ ਫਿਰ ਵੀਰ ਜੀ ਇੱਕ ਵਾਰੀ ਇਹਨੂੰ।
ਲਓ ਜੀ।
ਲੈ ਜਾ ਵੀਰ ਜੀ। ਬਾਕੀ ਉਤਰਾ ਇਹ ਆ ਵੀ ਰੰਗ ਰੂਪ ਦੀ ਸੋਹਣੀ ਆ।
ਹਰਪ੍ਰੀਤ ਜੀ ਆਈ ਸੁਰਖੀ ਪਾਊਡਰ ਜਿਹਾ ਲਾਉਣ ਵਾਲਾ ਮਾੜਾ ਮੋੜ ਜਿਹਾ ਲੱਗਾ, ਸਫਾਈ ਸਫੂਈ ਜੀ ਕੀਤੀ ਆ।
ਠੀਕ ਆ।
ਹਾਂਜੀ, ਉਹ ਤਾਂ ਠੰਡੀ ਠੁੰਡੀ ਆ ਵਿਚਾਰੀ, ਕਰਮਾਂ ਵਾਲੀ, ਕੋਈ ਗੱਲਬਾਤ ਨਹੀਂ ਆ। ਡਰਦੀ ਆ, ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ।
ਠੀਕ ਆ, ਧਾਰਾਂ ਮਾਰ ਕੇ ਕਹਿੰਦੇ ਕਿ ਇਹਦੀਆਂ ਦਿਖਾ ਦਿਆਂਗੇ।
ਫੈਸ਼ਨ ਫੂਸ਼ਨ ਚੰਗਾ, ਥਣ ਥੁਣ ਵਿਖਾ ਦਿਓ ਮਾੜਾ ਜਿਹਾ, ਥਣ ਥੁਣ ਵਿਖਾ ਦਿਓ ਵੀਰ ਜੀ।
ਥਣ ਹੁਣੇ ਦਿਖਾ ਦਿੰਦੇ ਆ।
ਉਹ ਮਗਰੋਂ ਪਾਲੇ ਲੱਗੀ ਪਜਾਮਾ।
ਹੁਣੇ ਚਵਾ ਵੀ ਕਹਿੰਦੇ ਕਿ ਇੱਕ ਵਾਰੀ ਦਿਖਾ ਹੀ ਦਿੰਦੇ ਆ। ਆਹ ਵੱਛੀ ਜੀ।
ਇੱਧਰ ਆ ਪੁੱਤ, ਆਓ ਮੰਮਾ ਕੋਲ।
ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ।
ਐ ਭੂਰ ਛੋਟਾ ਕੋਈ ਨਹੀਂ ਵੀਰ ਜੀ।
ਧਾਰਾਂ ਜਿਹੜੀਆਂ ਤਰ੍ਹਾਂ ਸਾਫ਼ ਹੀ ਆ। ਬਾਕੀ ਮੇਨ ਉਹਦਾ ਇਹ ਆ ਵੀ ਚਲੋ ਹੈਗੀ ਠੰਡੀ ਧੀਰੀ ਆ। ਤੇ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਜਾਂ ਚਾਹ ਹੋਣਾ ਘੁੱਟ। ਵੀਰ ਜੀ ਬੜੇ ਚਿਰ ਦੇ ਮਾਲ ਖੜਦੇ ਆ, ਆਪਣਾ ਤਾਂ 2 ਸਾਲ ਹੋ ਗਏ ਭਾਜੀ ਹੁਣ।
ਅੱਛਾ, ਕਿੱਥੋਂ ਆਏ ਭਾਜੀ ਹੋਣੀ?
ਆਹੋ, ਇਹ ਆਏ ਆ ਇੱਥੋਂ ਤਰਨ ਤਾਰਨ ਤੋਂ ਆਉਂਦੇ ਵੀਰ।
ਠੀਕ ਆ, ਚਲੋ ਕੋਈ ਨਹੀਂ, ਚਵਾਈ ਕਰ ਲਓ, ਫਿਰ ਕਰਾਉਂਦੇ ਭਾਜੀ ਉਹਨਾਂ ਨਾਲ ਗੱਲ।
ਇਹ ਇੰਟਰੋਡਕਸ਼ਨ ਕਰਾਉਣੇ ਇਹਨਾਂ ਨਾਲ।
ਠੀਕ ਹੈ।
ਭਾਈ ਭਾਈ ਕੇ ਸਾਲ ਆਇਓ ਲੱਗ ਵੀ ਜੀ ਮੜਾ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਤੁਹਾਨੂੰ ਇੱਕ ਵਾਰੀ।
ਹੈਲੋ, ਹਾਂਜੀ। ਉਹ ਨਹੀਂ ਆਹੋ, ਟਾਈਮ ਕਿੰਨਾ ਹੋ ਗਿਆ? 4। ਬੜਾ ਛੱਡ ਦਈਏ ਬੱਚੇ ਨੂੰ ਮਾੜਾ ਜਿਹਾ।
ਬੱਚੇ ਜੋਗਾ ਰਹਿਣ ਦਾ ਫਿਰ। ਬਾਕੀ ਇਹ ਸਿਰਫ ਆਪਾਂ ਤੁਹਾਨੂੰ ਚਵਾ ਹੀ ਵਿਖਾਇਆ ਵਾ।
ਹਾਂਜੀ ਹਾਂਜੀ ਜੀ।
ਕੋਈ ਵੀਰ ਆਪਣੀ ਆਪ ਦੋ ਟਾਈਮ ਤਿੰਨ ਟਾਈਮ ਚੋ ਕੇ ਖੜੇ ਆਪਾਂ।
ਆਪਦੀ ਤਸੱਲੀ ਕਰਕੇ ਰੁਪਈਏ ਜਿਹੜਾ ਦੋ ਟਾਈਮ ਚੋ ਕੇ ਲੈ ਗਿਆ, ਨਾਲੇ ਸਾਨੂੰ ਧੁੜਕੂ ਨਹੀਂ, ਨਾਲੇ ਅਗਲੇ ਨੂੰ।
ਹਾਂਜੀ ਹਾਂਜੀ, ਇਹ ਸਿਰਫ ਆਪਾਂ ਤੁਹਾਨੂੰ ਚਵਾ ਜਿਹੜਾ ਠੰਡੀ ਸੀਲ ਦਾ ਜਿਹੜਾ ਪਤਾ ਲੱਗ ਜਾਂਦਾ ਵੀ ਹਾਂ ਚਵਾਈ ਕਿੱਦਾਂ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਕੋਈ ਮਿਲਕਿੰਗ ਨਹੀਂ ਕਰਾਈ ਆਪਾਂ ਤੁਹਾਨੂੰ, ਉਹ ਤਾਂ ਥੋੜਾ ਕੁ ਟਾਈਮ ਪਿਆ ਸੀ ਹਲੇ। ਤੇ ਦੁੱਧ ਤੇਰਾ ਕਿੰਨਾ ਵੀਰ ਜੀ ਪੱਕਾ ਇਹਦੇ ਕੋਲ?
ਭਾਜੀ ਇਹਦੇ ਕੋਲ ਦੁੱਧ 9-10 ਕਿਲੋ, ਇੱਥੇ ਜਿਹੜਾ ਮਰਜ਼ੀ ਕੋਈ ਚੋਗੇ ਦੋ ਟਾਈਮ ਆਪਦੀ ਲੈ ਪੱਕਾ ਦੁੱਧ ਜਿਹੜਾ ਆਪਾਂ ਇੱਥੇ ਚਵਾ ਦੇਣਾ।
ਪੱਕਾ ਦੁੱਧ ਹੈਗਾ ਜੀ? ਤੇ ਮੁੱਲ ਫਿਰ ਇਹਦਾ?
ਮੁੱਲ ਇਹ ਆਪਾਂ ਰੁਪਈਏ 25,000 ਚ ਪਹੁੰਚ ਕਰ ਦੇਣੀ।
ਅੱਛਾ, 25,000 ਚ ਪਹੁੰਚ।
ਹਾਂਜੀ, 100 ਕਿਲੋਮੀਟਰ ਤੱਕ ਕਰਾਂਗੇ 25,000 ਚ।
ਅੱਛਾ ਠੀਕ ਹੈ, ਬਾਕੀ ਚਲੋ ਕੋਈ ਵੀਰ ਫੋਨ ਲਾਊਗਾ ਤੇ ਮਾਨਤਾਨ ਮੌਕੇ ਤੇ ਕਰ ਦੋਗੇ ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਖੜੋ, ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।